ਸੁਪਨਿਆਂ ਦੇ ਵਿੱਚ ਪਾਉਣਾ ਆ, ਮੈਂ ਅੱਜ ਵੀ ਉਹਨੂੰ ਚਾਹੁੰਨਾ ਆ।
ਹਾਂਜੀ।
ਲੋ ਵੀ ਛਕੋ ਜਿਹਨੇ ਨੇ ਛਕਣੀ ਆ ਬਾਈ।
ਹਾਂਜੀ, ਆਹ ਪ੍ਰਸ਼ਾਦੇ ਜੀ।
ਤੇ ਆਹ ਪ੍ਰਸ਼ਾਦੇ ਕਹਿੰਦੇ ਦੇਸੀ ਘਿਓ ਆ ਇਹ, ਪ੍ਰਸ਼ਾਦੇ ਨਹੀਂ ਹੈਗੇ, ਇਹ ਦੇਸੀ ਘਿਓ ਆ ਸੋਦਾ, ਜਿਹੜੀ ਮਿਹਨਤ ਕਰਕੇ ਰੋਟੀ ਖਾਣੀ।
ਹਾਂਜੀ। ਹਾਂਜੀ ਹਾਂਜੀ। ਇਹਨੂੰ ਖਵਾਏ ਨਹੀਂ ਗਏ, ਅਸੀਂ ਉੱਚਾ ਕਰਕੇ ਇੱਧਰੋਂ
ਹਾਂ,
ਤੇ ਪਰਨਾਲੇ ਤਾਂ ਆਪੇ ਪਰੌਂਠੇ ਮੰਗਣੇ, ਤੁਸੀਂ ਸਾਨੂੰ ਖਵਾਏ ਨਹੀਂ।
ਪਰਨਾਲਾ ਪਰੌਠੇ ਮੰਗਦਾ ਹੁਣ ਜੀ।
ਅੱਛਾ, ਉਹ ਪਰੌਂਠੇ ਦਿਓਗੇ ਤੇ ਪਰਾਲੇ ਚੋਂ ਪਾਣੀ ਲੰਘੂ, ਨਹੀਂ ਤਾਂ ਨਹੀਂ।
ਹਾਂਜੀ, ਬਸ ਬਸ ਬਸ। ਇਹ ਕਹਿੰਦੇ ਪਰਨਾਲਾ ਪਰੌਠੇ ਮੰਗਦਾ।
ਨਹੀਂ, ਹੁਣ ਤੁਸੀਂ ਪਰੌਂਠੇ ਮੰਗਦੇ ਆ, ਗੱਲ ਮੁਕਾਓ।
ਆਹ ਗੱਲ ਖਤਮ।
ਘੱਟੋ ਘੱਟ ਇਸ ਵੀਡੀਓ ਤੇ ਬਾਈ ਜ਼ਿਆਦਾ ਨਹੀਂ ਜ਼ਿਆਦਾ ਡੇਢ ਸੌ ਤੋਂ ਦੋ ਸੌ ਕਮੈਂਟ ਆਪਣਾ ਆਉਣਾ ਚਾਹੀਦਾ ਬਾਈ ਸਾਰੇ ਭਰਾਵਾਂ ਦਾ। ਲਓ ਵੀ ਬਾਬਿਓ, ਲੱਗੇ ਆ ਮਿਸਤਰੀ ਆ ਗਏ ਆ, ਠੀਕ ਆ, ਕੰਮ ਸ਼ੁਰੂ ਹੋ ਗਿਆ ਤੇ ਅਰਦਾਸ ਬੇਨਤੀ ਲੱਗੇ ਆ ਕਰਨ, ਬਾਈ ਕਰੂਗਾ ਤੇ ਸ਼ੁਰੂ ਕਰ ਦਿੰਦੇ ਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਹੋਏ ਬਾਬੇ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ ਮਿਸਤਰੀ ਲੱਭ ਗਏ ਆ, ਠੀਕ ਆ, ਤਿੰਨ ਦਿਨ ਦਾ ਵਲੌਗ ਹੋਊਗਾ ਕਿਉਂਕਿ ਆਪਾਂ ਕੱਲ ਵੀਡੀਓ ਬਾਈ ਪਾਈ ਨਹੀਂ ਸੀ ਤੇ ਪਰਸੋਂ ਸ਼ਾਮ ਦਾ ਵੀ ਬਣਾਇਆ ਸੀ ਥੋੜਾ ਜਿਹਾ, Kabootar ਫੇਰ ਉੱਡ ਗਏ ਸੀ ਹਨਾ, ਉਹ ਤੁਸੀਂ ਦੇਖਿਓ। ਤੇ ਬਾਕੀ ਅੱਜ ਖੁੱਡੇ ਖੱਡੇ ਸ਼ੁਰੂ ਹੋ ਗਏ ਆ ਮਿਸਤਰੀ, ਠੀਕ ਆ, ਉਹ ਤੁਸੀਂ ਵੀਡੀਓ ਥੋੜੀ ਦੇਰ ਬਾਅਦ ਦੇਖ ਲੈਣੀ ਸਾਰੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਬਾਈ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਲਓ ਵੀ ਬਾਬਿਓ, ਫੇਰ ਕੰਮ ਖਰਾਬ ਕਰ ਲਿਆ ਅੱਜ। ਮੈਂ ਹਰਵਿੰਦਰ ਨੂੰ ਕਿਹਾ ਸੀ, ਮੈਂ ਕਿਹਾ ਬੱਚੇ ਡੱਕ ਦੀ, ਤੇ ਕਹਿੰਦਾ ਡੱਕ ਤੇ ਮੈਂ ਹੀ ਥੱਲੇ। ਬਾਈ ਹੁਣੀ ਆਏ ਸ਼ਹਿਰੋਂ ਮਤਲਬ ਸਾਢੇ ਕੁ ਚਾਰ ਵਜੇ ਦੀ ਗੇਮ ਦੇ ਵਿੱਚ ਵਿੱਚ ਹੀ ਹਨਾ, ਤੇ ਮੈਂ ਚੱਲ ਗਿਆ ਥੱਲੇ ਤੇ ਮੈਨੂੰ ਕਹਿੰਦਾ ਮੈਂ ਡੱਕ ਤੇ ਸਾਰੇ ਬੱਚੇ, ਠੀਕ ਆ। ਤੇ ਜਦੋਂ ਆਇਆ ਤਾਂ ਬਾਈ ਤਿੰਨ ਬੱਚੇ ਰੱਬ 'ਚ ਖੜੇ ਸੀ ਹਨਾ। ਟਾਈਮ ਹੋਇਆ ਹੋਊਗਾ ਕੋਈ ਮੇਰੇ ਹਿਸਾਬ ਨਾਲ ਯਾਰ ਮਤਲਬ ਚਾਰ ਕੁ ਵਜੇ ਦੀ ਗੇਮ ਸੀ ਹਨਾ ਜਦੋਂ ਮੈਂ ਇਹਨੂੰ ਕਿਹਾ ਸੀ, ਪਰ ਉਹ ਪਹਿਲਾਂ ਹੀ ਖੜੇ ਸੀ, ਉਹ ਉੱਡਦੇ ਸੀ ਇੱਕ ਵਜੇ ਦੇ ਇਹ ਬੱਚੇ, ਮਤਲਬ ਇਹ ਬੱਚੇ ਉੱਡਦੇ ਪਏ ਇੱਕ ਵਜੇ ਦੇ, ਠੀਕ ਆ। ਇਹਨੇ ਦੇਖੇ ਨਹੀਂ, ਉਦੋਂ ਉੱਡਦੇ ਸੀ ਜਦੋਂ ਮੈਂ ਛੱਡੇ ਨਾ, ਉਦੋਂ ਉੱਡ ਗਏ ਸੀ ਇਹ ਬੱਚੇ, ਉੱਪਰ ਖੜੇ ਸੀ। ਮੈਨੂੰ ਕਹਿੰਦਾ ਮੈਂ ਸਾਰੇ ਡੱਕ ਆਇਆ, ਜਦੋਂ ਮੈਂ ਆ ਕੇ ਦੇਖੇ ਬਾਈ ਥੱਲੇ ਤਿੰਨ ਬੱਚੇ ਹੈ ਨਹੀਂ। ਹੁਣ ਨਿਗਾਹ ਟਕਾਈ ਤੇ ਉਦੋਂ ਦਿਖੇ ਵੀ ਉੱਪਰ ਖੜੇ ਆ, ਠੀਕ ਆ। ਤੇ ਇਹ ਬਾਹਲੇ ਯਾਰ ਮਤਲਬ ਬੜਲੇ ਵਾਲੀ ਤਾਂ ਸਿੱਧਾ ਜਿਹਾ ਹੋ ਗਿਆ ਬਲੱਡ, ਜ਼ਿਆਦਾ ਹੀ ਡਾਬੇ ਬਣ ਗਏ ਇਹ ਬੱਚੇ ਹਨਾ। ਇਹ ਤਿੰਨ ਕੁ ਬੱਚੇ ਹੈਗੇ ਆ, ਹੁਣ ਇੱਕ ਬਹਿ ਗਿਆ ਬੜਲੇ ਵਾਲੀ ਦਾ, ਦੋ ਬਾਈ ਆ ਉੱਡਦੇ ਆ ਤੇ ਹਨੇਰਾ ਫੁੱਲ ਪੈ ਗਿਆ, ਠੀਕ ਆ। ਲਾਈਟਾਂ ਲੂਟਾਂ ਵੱਡੀਆਂ ਜਗਾਈਆਂ ਤੇ ਕੰਮ ਖਰਾਬ ਕਰ ਗਿਆ ਮੇਰਾ ਹਨਾ। ਮੈਨੂੰ ਦੱਸਿਆ ਨਹੀਂ, ਮੈਨੂੰ ਮਾੜਾ ਜਿਹਾ ਦੱਸ ਜਾਂਦਾ ਵੀ ਨਹੀਂ ਯਾਰ ਵੀ ਡੱਕ ਤੇ ਹਨਾ, ਤੇ ਉਹਦੇ ਕਰਕੇ ਚੱਕਰ ਪੈ ਗਿਆ। ਤੇ ਮੈਂ ਤਾਂ ਉਹ ਕੁਦਰਤੀ ਦੇਖ ਲਿਆ, ਤਾਂ ਉਹਨੂੰ ਨਾ ਦੇਖਦਾ ਤੇ ਮੇਰੇ ਵੀ ਬਾਹਰ ਰਹਿ ਜਾਣੇ ਸੀ। ਮੈਂ ਕਿਹਾ ਚੱਲ ਡੱਕ ਹੀ ਗਿਆ ਹੋਣਾ ਅੰਦਰ, ਤੇ ਮੈਂ ਨਿਗਾਹ ਮਾਰੀ ਨਹੀਂ ਬੱਚਿਆਂ ਤੇ। ਉਹ ਤਾਂ ਫਿਰ ਬਾਅਦ ਚ ਜਦੋਂ ਮੈਂ ਬੱਚੇ ਗਿਣੇ ਤੇ ਉਦੋਂ ਕੰਮ ਖਰਾਬ ਹੋਇਆ ਹਨਾ, ਫਿਰ ਪਤਾ ਲੱਗਾ ਵੀ ਇਹ ਤਾਂ ਕੰਮ ਖਰਾਬ ਆ ਬਾਈ। ਤੇ ਆਹ ਉੜਦੇ ਹੁਣ ਜਾਲ 'ਚ ਵੀ ਛੱਡੇ ਆ ਬਾਈ Kabootar, ਠੀਕ ਆ, ਤੇ ਤਾਂ ਵੀ ਨਹੀਂ ਆਉਂਦੇ। ਭੜਕਾਈਆਂ ਦਾ ਦੂਰ ਦੀ ਗੱਲ ਆ ਬਾਈ, ਵਾਜਾਂ ਮਾਰੀ ਜਾਂਦੇ ਆ, ਭੜਕਾਉਂਦੇ ਵੀ ਆ। ਆਹ ਦੂਜੇ ਬੱਚੇ ਦੀ ਪਹਿਲੀ ਡਾਰ ਆ ਬਾਈ, ਇੱਕ ਬੱਚੇ ਦੀ ਪਹਿਲੀ ਡਾਰ ਆ ਅੱਜ ਤੇ ਇੱਕ ਬੜਲੇ ਵਾਲੀ ਦਾ ਪਹਿਲਾਂ ਉੜਿਆ ਹੋਇਆ। ਇਹ ਜਿਹੜਾ ਤਿੰਨ ਚਾਰ ਸਾਲ ਤੋਂ ਹੈਗਾ ਸੀ ਨਾ ਬੰਦ, ਇਹ ਉਹਦਾ ਬੱਚਾ ਬਾਈ ਅੱਜ ਉੜਿਆ ਆ। ਤੇ ਆਹ ਫਿਰਦਾ ਬਾਈ ਬਾਹਲਾ ਕੱਬਾ ਵਾਲਾ ਆਹ ਵਾਲਾ, ਠੀਕ ਆ। ਦੂਜਾ ਦਾ ਬੜਲੇ ਵਾਲੀ ਦਾ ਤਾਂ ਆ ਗਿਆ ਬਾਈ, ਇਹ ਉੱਧਰ ਵੀ ਲੈਟ ਤੇ ਲੱਥਾ ਸੀ, ਉਹ ਨਹੀਂ ਟੁੱਟਦਾ, ਆਹ ਆ ਗਿਆ ਬਾਈ। ਹੁਣ ਮੈਂ ਭੜਕਾ ਗਿਆ ਛਤਰੀ, ਹੁਣ ਆਏ ਥੱਲੇ, ਉਹ ਖੜੇ ਹੀ ਉੱਚੇ ਸੀ, ਮਤਲਬ ਪਤਾ ਹੀ ਨਹੀਂ ਲੱਗਣਾ, ਤੇ ਛਤਰੀ ਛੁਤਰੀ ਭੜਕਾਈ ਤੇ ਤਾਂ ਆਏ ਥੱਲੇ। ਇੱਕ ਲਾ ਲਿਆ, ਇੱਕ ਡੱਕ, ਇੱਕ ਤਾਂ ਮਿੰਟ 'ਚ ਹੀ ਆ ਗਿਆ ਆਵਾਜ਼ ਤੇ ਜਿਹੜਾ ਬੜਲੇ ਵਾਲੀ ਦਾ ਦੂਜਾ ਬੱਚਾ। ਤੇ ਆ ਵੀ ਆ ਗਏ ਬਸ, ਹੁਣ ਮਿੰਟ ਦੋ ਦੀ ਗੇਮ ਆ ਬਸ, ਆਏ ਲਓ।
ਤੇ ਟਾਈਮ ਹੁਣ ਹੋ ਗਿਆ ਆ ਬਾਈ ਸੱਤ ਵਜੇ ਦਾ, ਤੇ ਸੱਤ ਵਜੇ ਆ ਤੇ ਇੱਕ ਵਜੇ ਦੇ ਬੱਚੇ ਉੱਡਦੇ ਆ ਬਾਈ ਇਹ, ਪੂਰੇ ਇੱਕ ਵਜੇ ਦੇ। ਮੈਂ ਹਰਵਿੰਦਰ ਨੂੰ ਚਾਰ ਕੁ ਵਜੇ ਕਿਹਾ ਸੀ, ਮੈਂ ਕਿਹਾ ਡੱਕ ਹੀ ਯਾਰ, ਤੇ ਮੈਨੂੰ ਕਹਿੰਦਾ ਡੱਕ ਤੇ ਆ ਸਾਰੇ ਹੀ। ਮੈਂ ਕਿਹਾ ਚੱਲ ਬਹਿ ਬੂ ਗਏ ਹੁਣ। ਜਦੋਂ ਮੈਂ ਨਿਗਾਹ ਮਾਰੀ ਬਾਈ ਤਾਂ ਬੱਚੇ ਰੱਬ ਜੀ ਖੜੇ, ਜਿੱਥੇ ਪਹਿਲਾਂ ਖੜੇ ਸੀ ਉੱਥੇ ਹੀ ਖੜੇ ਆ। ਹੁਣ ਆਏ ਬਾਈ ਬੱਚੇ, ਆ ਆ ਗਏ, ਆਇਆ ਆਇਆ ਆਇਆ, ਆ ਗਏ ਆ ਗਏ ਬਸ। ਇਹ ਤਾਂ ਮੈਂ ਨਾ ਭੜਕਾਉਂਦਾ ਛਤਰੀ ਬਾਈ, ਰਾਤ ਖੜੇ ਖੜੇ ਰਹਿ ਜਾਣੇ ਸੀ, ਇਹ ਗਵਾਚ ਜਾਣੇ ਸੀਗੇ। ਠੀਕ ਆ, ਆਹ ਕੁਦਰਤੀ ਭੜਕਾਈ ਹੁਣ ਮੈਂ, ਮਤਲਬ ਅੱਧਾ ਕੁ ਘੰਟਾ ਹੋਇਆ ਮੈਨੂੰ ਉੱਤੇ ਆਏ ਨੂੰ, ਹੁਣ ਛਤਰੀ ਭੜਕਾਈ ਤੇ ਹੁਣ ਥੱਲੇ ਆਏ, ਬਸ ਆ ਗਏ ਹੁਣ। ਆਹ ਵੀਡੀਓ ਕਰਕੇ ਮੈਂ ਥੱਲੇ ਆ ਗਿਆ, ਨਹੀਂ ਤਾਂ ਮੈਂ ਛਤਰੀ ਭੜਕਾਉਂਦਾ ਪਿਆ ਸੀ ਬਾਈ, ਹਨਾ। ਵੱਡੀਆਂ ਲਾਈਟਾਂ ਲੱਗੀਆਂ, ਟੈਨਸ਼ਨ ਕੋਈ ਨਹੀਂ ਬਾਈ, ਵੱਡੀਆਂ ਹਨਾ। ਤੇ ਇਹਦੀ ਲਾਈਟ ਬਹੁਤ ਆ, ਦੇਖ ਲਓ ਹਨੇਰਾ ਫੁੱਲ ਆ ਤੇ Kabootar ਵੀ ਕਲੀਅਰ ਦਿਖਾਉਣ ਡਈ ਆ, ਇੰਨੀ ਲਾਈਟ ਆ, ਕੋਈ ਚੱਕਰ ਨਹੀਂ। ਆਹ ਦੇਖੋ ਇੱਧਰ ਦਿਖਾਵਾਂ, ਇੱਧਰ ਪੂਰੀ ਮਤਲਬ ਲਾਈਟਾਂ ਜਗਦੀਆਂ, ਹਨੇਰਾ ਫੁੱਲ ਆ। ਇਹਦਾ ਫੋਨ ਹੀ ਮਤਲਬ ਕਰਦਾ ਪਿਆ ਹਨਾ, ਚੱਕੀ ਜਾਂਦਾ ਕੈਮਰਾ ਹੀ ਮਤਲਬ ਲਾਈਟ, ਤੇ ਉੱਦਾਂ ਤਾਂ ਹਨੇਰਾ ਬਾਈ ਫੁੱਲ ਆ। ਕਿੱਧਰ ਗਏ ਕਿੱਧਰ ਗਏ ਕਿੱਧਰ ਗਏ ਬਾਈ, ਦੀਦੇ ਵੀ ਹੈ ਨਹੀਂ ਹੁਣ। ਆਹ ਫਿਰਦੇ ਆ ਦੇ, ਆਹ ਆ ਗਏ, ਆ ਦੋਨੇ ਆ ਫਿਰਦੇ ਬਾਈ। ਹਨੇਰੇ ਤੋਂ ਨਾ ਹੁਣ ਡਰਦੇ ਪਏ ਆ, ਹਨੇਰਾ ਬਹੁਤ ਹੋ ਗਿਆ ਬਾਈ। ਆ ਗਏ, ਆਇਆ, ਆਇਓ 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 ਆਇਓ। ਲਿਆਓ ਬਾਈ, ਮੈਂ ਮਾੜਾ ਜਿਹਾ ਨਾ ਜਾਲ ਚ ਭੜਕਾਨਾ ਤੇ ਉੱਤੇ ਛਤਰੀ ਭੜਕਾਉਂਦੇ ਆ ਤੇ ਲਾਈਏ ਇਹਨਾਂ ਨੂੰ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਬਾਈ। ਉਹ ਦੂਜਾ ਬੱਚਾ ਤਾਂ ਮੰਨਦਾ ਬਹੁਤ ਛਤਰੀ ਨੂੰ, ਉਹੀ ਲੈ ਕੇ ਆਇਆ ਥੱਲੇ ਜਿਹੜਾ ਬੜਲੇ ਵਾਲੀ ਦਾ ਦੂਜਾ ਬੱਚਾ ਨਾ, ਉਹ ਮੰਨਦਾ ਛਤਰੀ ਨੂੰ, ਦੂਜਾ ਨਹੀਂ ਮੰਨਦਾ ਜਿਹੜਾ ਅੱਜ ਪਹਿਲੇ ਦਿਨ ਹੀ ਉੜਿਆ ਆ। ਉਹਦਾ ਬਾਈ ਛਤਰੀ ਵੱਲ ਝਾਕਦਾ ਵੀ ਨਹੀਂ। ਬਸ ਆ ਗਏ ਹੁਣ, ਆ ਗਏ, ਮਿੰਟ ਦੋ ਦੀ ਗੇਮ ਆ। ਲਿਆਓ ਇਹਨਾਂ ਨੂੰ ਇੱਥੋਂ ਛੇੜਦੇ ਆ ਤੇ ਬਹਿ ਜਾਣੇ ਬੱਚੇ ਬਈ, ਕਿਉਂਕਿ ਛਤਰੀ ਮੈਂ ਉਧਰ ਭੜਕਾਉਂਦਾ ਨਹੀਂ, ਮੈਂ ਨਾ ਬੰਨਦਾ ਸਵੇਰ ਨੂੰ ਡੋ- ਡੋਰੀਆਂ ਨਹੀਂ ਪਾਈਆਂ ਬਈ, ਡੋਰੀਆਂ ਪਾਉਂਦੇ ਆ, ਡੋਰੀਆਂ ਮੰਗਾਈਆਂ ਪਈਆਂ ਬੜੀਆਂ ਤੇ ਬਸ ਪਾਈਆਂ ਨਹੀਂ। ਮੈਂ ਕਿਹਾ ਚੱਲ ਹੁਣ ਇੱਕ ਵਾਰੀ ਜਦੋਂ ਕੱਢਾਂਗੇ ਨਾ Kabootar ਗਾਂਹ, ਫਿਰ ਡੋਰੀ ਡੋਰੀ ਭੜਕਾ ਕੇ Kabootar ਲਾਉਂਦੇ ਆ ਹਨਾ, ਜਦੋਂ ਨਵੇਂ ਕੱਢਾਂਗੇ। ਹੁਣ ਇਹ ਤਾਂ ਬੱਚੇ ਪੱਟ ਦੇਣੇ, ਹੁਣ ਰੋਕ ਹੀ ਲੈਣੇ ਆਪਾਂ, ਤੇ ਜਿਹੜੇ ਛੱਡਣੇ ਆ ਉਹ ਛੱਡਾਂਗੇ, ਬਾਕੀ ਰੋਕ ਲੈਣੇ ਆ ਬਈ। ਕਿੱਧਰ ਗਏ? ਆ ਫਿਰਦੇ ਬਈ, ਆ ਗਏ ਬਸ, ਆ ਦੇ, ਆਇਆ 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 ਆਇਆ, ਆ ਗਏ ਬਈ, ਆ ਦੇ ਲੱਗੇ ਬੈਠ। ਚਲੋ ਬਹਿੰਦੇ, ਫਿਰ ਮੈਂ ਦਿਖਾਉਣਾ ਤੁਹਾਨੂੰ ਕਿਹੜੇ ਸੀਗੇ। ਲਓ ਬਾਬਿਓ, ਖੁੱਡੇ ਖੱਡਿਆਂ ਦਾ ਇਤਰਾਜ਼ ਨਾ ਕਰਿਓ, ਖੁੱਡੇ ਹੁਣ ਸਾਫ਼ ਕਰਨ ਵਾਲੇ ਹੀ ਆ। ਠੀਕ ਹੈ, ਮਿੱਟੀ ਆ ਉਹਦਾ ਬਾਈ ਮਾੜੀਆਂ ਮੋਟੀਆਂ ਬਿੱਠਾਂ ਹਨਾ, ਮਿੱਟੀ ਪਾਈ ਸੀ ਨਾ ਆਪਾਂ ਉਦਣ। ਇੱਕ ਬੱਚਾ ਉਹ ਸੀ, ਦੂਜਾ ਆ ਸੀ, ਤੇ ਦੋ, ਤੀਜਾ ਇੱਕ ਦੋ, ਮਤਲਬ ਦੋ ਹੁਣ ਇਹੀ ਅੜੇ ਸੀ ਤੇ ਤੀਜਾ ਆ ਸੀ ਬਾਈ। ਆ ਤਿੰਨੇ ਹੀ ਬੱਚੇ ਸੀ, ਆ ਦੋ ਅੜੇ ਸੀ, ਪਰ ਉਹ ਬੜਲੇ ਵਾਲੀ ਦਾ ਤੇ ਉਹਦਾ ਤਿੰਨ ਚਾਰ ਸਾਲ ਤੋਂ ਪੁਰਾਣਾ ਆਪਣਾ ਵੱਡਾ Kabootar ਸੰਗਤਪੁਰ ਵਾਲੀ ਦਾ ਭਰਾ, ਜਿਹੜਾ ਸੰਗਤਪੁਰ ਬਾਜੀ ਜਿੱਤੀ ਸੀ ਨਾ, ਉਹਦੇ ਭਰਾ ਦਾ ਪੁੱਤ ਬਾਈ ਆ ਬੈਠਾ। ਇਹ ਦੋ ਸੀਗੇ ਤੇ ਬਹਿ ਗਏ। ਇਹਦਾ ਮੈਨੂੰ ਪਤਾ ਨਹੀਂ ਲੱਗਦਾ ਰਹਿ ਜਾਣੇ ਸੀ। ਐ ਮਾਰੀਆਂ ਤਾਂ ਪੰਜ ਸੱਤ ਹੀ ਬਾਜਾਂ ਆ ਗਏ ਮਤਲਬ, ਪਰ ਇਹ ਹਨੇਰੇ ਚ ਆਏ ਆ। ਠੀਕ ਆ, ਉੱਚੇ ਬਹੁਤ ਖੜੇ ਸੀ, ਸ਼ਾਇਦ ਹੁਣ ਭੜਕਾਈ ਨੀਵੇਂ ਆਏ ਤੇ ਥੱਲੇ ਆਉਂਦੇ ਤਾਂ ਚਲੋ ਬਹਿ ਗਏ। ਲੈਟ ਲੂਟ ਮੈਂ ਜਗਾ ਕੇ ਥੱਲੇ Kabootar ਛੱਡਦੇ ਸੀ ਹਨਾ, ਤੇ ਆਪੇ ਹੀ ਬਹਿ ਬੂ ਗਏ ਮਿੰਟੋ ਮਿੰਟੀ। ਤੇ ਟਾਈਮ ਤਾਂ ਥੋੜਾ ਹੀ ਲਾਇਆ। ਉਹਦਾ ਟਾਈਮ ਹੁਣ ਕੀ ਹੋ ਗਿਆ? ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ। ਸਾਢੇ ਸੱਤ ਬੈਠੇ ਇਹ, ਇੱਕ ਵਜੇ ਦੇ ਉੱਠਦੇ, ਇੱਕ ਵਜੇ ਦੇ ਉੱਠਦੇ ਸੀ ਤੇ ਸਾਢੇ ਸੱਤ ਬੈਠੇ ਬਈ। ਉਹ ਬੱਚੇ ਦੀ ਪਹਿਲੀ ਡਾਰ ਸੀ ਬਈ ਇਹਦੀ, ਆਹ ਬੱਚੇ ਦੀ ਪਹਿਲੀ ਡਾਰ ਸੀ ਅੱਜ ਬਈ, ਉਹ ਤਾਂ ਪਹਿਲਾਂ ਵੀ ਉੱਡਿਆ ਦੋ ਤਿੰਨ ਡਾਰਾਂ, ਤਿੰਨ ਚਾਰ ਡਾਰਾਂ ਹਨਾ। ਇਹਦੀ ਅੱਜ ਪਹਿਲੀ ਡਾਰ ਸੀ, ਪਹਿਲੇ ਦਿਨ ਹੀ ਬਾਈ ਇੱਕ ਵਜੇ ਦਾ ਉੱਡਦਾ ਸੀ, ਹੁਣ ਬੈਠਾ ਪਤੰਦਰ। ਆਹ ਦੇਖੋ ਕਿ ਸੂਰਜ ਆਪਣਾ ਕਿੱਦਾਂ ਟੇਢਾ ਟੇਢਾ ਢੱਕਦਾ, ਠੀਕ ਵੀ ਹੋ ਗਿਆ ਪਰ ਫੇਰ ਵੀ ਦੇਖਦਾ ਟੇਢਾ ਹੀ ਆ ਇਹ। ਲੋ ਵੀ ਬਾਬਿਓ, ਕਰੀਏ ਦੂਜੇ ਦਿਨ ਦੀ ਵੀਡੀਓ ਸ਼ੁਰੂ। ਤੇ ਬੱਚੇ ਬੁੱਚੇ ਛੱਡ ਤੇ ਅੱਜ ਅੰਦਰ ਹੀ, ਬਾਹਰ ਨਹੀਂ ਛੱਡੇ ਬਾਈ, ਕੰਮ ਖਰਾਬ ਹੁੰਦਾ ਰੋਜ਼ ਹੀ। ਮੌਸਮ ਠੰਡਾ ਆ, ਖੜ ਜਾਂਦੇ ਪਤੰਦਰ ਜਾ ਕੇ, ਲੱਗ ਗਏ ਸਾਰੇ ਢਾਂਗੀ ਤੇ ਹਨਾ। ਤੇ ਕਿਤੇ ਕਿਤੇ ਕੱਢ ਦਿਆ ਕਰਾਂਗੇ ਇਹਨਾਂ ਨੂੰ, ਕੋਈ ਗੱਲ ਨਹੀਂ। ਹੁਣ ਆਪਣਾ ਦਾਣਾ ਦੂਣਾ ਖਾਣ, ਸਰੀਰ ਸਰੂਰ ਬਣਾਉਣ ਤੇ ਬਸ ਇੰਨਾ ਹੀ ਬਹੁਤ ਆ। ਆ ਸਾਰੇ ਬੱਚੇ ਅੰਦਰ ਛੱਡਤੇ ਅੱਜ। ਆਹ ਤਾਂ ਮੈਟਾਂ ਜਿਹੀਆਂ ਰੱਖ ਕੇ ਰੇਤਾ ਜੀ ਭਰ ਕੇ ਨਾ ਉੱਦੇ ਬਾਲਟੀ ਲਈ, ਕਿਉਂਕਿ ਆਹ ਦਰੁਮੜ ਜਿਹਾ ਜਿਹੜਾ ਇੱਥੇ ਰੱਖਿਆ ਸੀ ਇਹਨੂੰ ਹੁਣ ਆਪਾਂ ਪਤਾ ਕੀ ਕਰਨਾ। ਅੱਜ ਮਿਸਤਰੀ ਆਏ ਸੀ ਬਾਈ ਦੋ, ਰੇਤਾ ਚੜਾ ਲਈ ਬਾਈ ਪੂਰੀ ਹਨਾ, ਤੇ ਅੱਧੀ ਚੜਾਈ ਮਤਲਬ ਅੱਧੇ ਨਾਲੋਂ ਜ਼ਿਆਦਾ ਚੜਾ ਲਈ ਆ, ਟਰਾਲੀ ਸਤਾਈ ਸੀ ਉਹਨਾਂ ਨਾਲੋਂ ਅੱਧੇ ਨਾਲੋਂ ਜ਼ਿਆਦਾ ਚੜਾ ਲਈ ਆ, ਤੇ ਤਾਂ ਨਹੀਂ ਚੜਾਈ ਕਿਉਂਕਿ ਭਾਰ ਭਾਰ ਜ਼ਿਆਦਾ ਪਈ ਜਾਂਦਾ ਬਾਈ ਕੋਠੇ ਦੇ ਉੱਤੇ ਹਨਾ। ਤੇ ਉਹ ਤਾਂ ਚਲੋ ਕੰਧਾਂ ਦੇ ਉੱਤੇ ਭਾਰ ਆ ਜਾਣਾ, ਤੇ ਪਿੱਲਰ ਆ ਉੱਥੇ ਪਿੱਲਰਾਂ ਤੇ ਚੱਲ ਜਾਣਾ ਹਨਾ, ਉਹ ਨਹੀਂ ਨਾ। ਪਰ ਜਿਹੜਾ ਇੱਕ ਥਾਂ ਇੱਥੇ ਸਟਾਈ ਜਾਂਦੇ ਆ ਉਹ ਮਾੜਾ ਸੀ, ਬਸ ਇੰਨੀ ਕੁ ਚਾੜ ਲਈ ਆ, ਠੀਕ ਆ, ਅੱਧੀ ਟਰਾਲੀ ਨਾਲੋਂ ਜ਼ਿਆਦਾ ਆ। ਤੇ ਹੁਣ ਆਪਾਂ ਅੱਜ ਗੱਲ ਹੋਈ ਉਹਨਾਂ, ਠੀਕ ਆ, ਉਹ ਕਹਿੰਦਾ ਟੱਕ ਦਿਓ ਵੀ ਸਵੇਰੇ ਆਉਂਗਾ ਮੈਂ, ਆਹ ਟੁੱਕ ਦੇਣਾ ਉੱਤੋਂ ਬਾਈ, ਸੱਟਾਂ ਮਾਰ ਕੇ ਨਾ ਇਹਨੂੰ ਉੱਤੋਂ ਸੀਮਟ ਲਾ ਦੇਣਾ ਸਾਰਾ, ਇੱਟਾਂ ਤੋਂ ਇੱਟਾਂ ਨੰਗੀਆਂ ਕਰ ਦੇਣੀਆਂ ਸਾਰੀਆਂ ਤੇ ਇਹਦੇ ਉੱਤੇ ਹੀ। ਤੇ ਮੇਰਾ ਪਤਾ ਕੀ ਹਿਸਾਬ ਬਣਦਾ ਬਾਈ, ਆਹ ਜਿਹੜਾ ਇੱਥੋਂ ਆਉਣਾ ਤੇ ਇੱਥੇ ਤੱਕ ਇਹ ਇੱਕ ਬਣਾ ਦੇਣਾ ਬਾਈ, ਠੀਕ ਆ, ਖੁੱਡੇ ਉਹਦੇ ਵਾਂਗੂ ਬਣਾਉਣੇ, ਮਤਲਬ ਇਹਦਾ ਦਰਵਾਜ਼ਾ ਇੱਥੇ ਬਾਹਰ ਦੇ ਦੇਣਾ ਇੱਧਰ, ਠੀਕ ਆ। ਜਿਹੜਾ ਆਹ ਬਣਨਾ ਇੱਥੋਂ ਲੈ ਕੇ ਇੱਥੇ ਤੱਕ ਹੀ, ਠੀਕ ਆ, ਐਡਾ। ਤੇ ਇਹ ਬਾਈ ਆਪਾਂ ਆਪਣੇ ਬਹਿਣ ਉੱਠਣ ਲਈ ਤੇ ਵਿੱਚ ਜੋੜਿਆਂ ਜੋੜਿਆਂ ਲਈ ਜੁਗਾੜ ਕਰ ਲਾਂਗੇ, ਖਾਨੇ ਖੂਨੇ ਬਣਾ ਕੇ ਨਾ, ਵੱਡਾ ਹੀ ਹੋ ਜਾਣਾ ਕਾਫੀ ਇਹ। ਇਹ ਉੱਥੋਂ ਇੱਥੇ ਤੱਕ ਮਤਲਬ ਹੈਗਾ ਆ, ਅੱਜ ਮਿਣ ਕੇ ਗਿਆ ਸਵੇਰੇ ਯਾਰ, ਮੇਰੇ ਖਿਆਲ ਨਾਲ ਗਿਆਰਾਂ ਫੁੱਟ ਕੇ ਬਾਰਾਂ ਫੁੱਟ ਬਣਦਾ, ਬਾਰਾਂ ਫੁੱਟ ਬਣਦਾ ਇੱਥੇ ਤੱਕ ਲੰਬਾ, ਠੀਕ ਆ। ਐਦਾਂ ਬਣਦਾ ਆ ਨੌ ਫੁੱਟ, ਐਦਾਂ ਨੌ ਫੁੱਟ ਬਣਦਾ, ਠੀਕ ਆ, ਐਦਾਂ ਬਾਰਾਂ ਫੁੱਟ ਬਣਦਾ। ਤੇ ਉਹ ਬਸ ਸਾਰਾ ਛੱਤ ਕੇ ਆਪਾਂ ਰੱਖ ਲੈਣਾ ਤੇ ਵਰਤੀ ਜਾਵਾਂਗੇ। ਹਜੇ ਬਾਕੀ ਸਲਾਹ ਪੂਰੀ ਨਹੀਂ, ਦੇਖਦੇ ਆ। ਮੈਂ ਪਤਾ ਕਿੰਨਾ, ਜਿੱਦਾਂ ਆਹ ਵਿੰਗ ਜਿਹਾ ਨਹੀਂ, ਇਹ ਸਾਈਡ ਤੇ ਹੀ ਹੋ ਜੇ, ਉਧਰ ਖੁੱਡਾ ਅਲੱਗ ਬਣ ਜਾਵੇ, ਇਹਨਾਂ ਦਾ ਖੁੱਡਾ ਅਲੱਗ ਬਣ ਜਾਵੇ ਇੱਧਰ। ਉੱਥੇ ਛੱਡਿਆ ਕਰਾਂਗੇ ਛੋਟੇ ਬੱਚੇ ਕਢਾ ਕੇ ਨਾ, ਉਹ ਛੋਟੇ ਬੱਚਿਆਂ ਦਾ ਜੁਗਾੜ ਬਣਾ ਲਾਂਗੇ, ਛੋਟੇ ਬੱਚੇ ਉਹ 'ਚ ਛੱਡ ਦਿਆ ਕਰਾਂਗੇ ਬਾਈ, ਉਹ 'ਚ ਘੱਟੋ ਘੱਟ ਸੱਠ ਸੱਤਰ ਬੱਚੇ ਆ ਜਾਇਆ ਕਰਨੇ ਖੁੱਲ੍ਹੇ ਡੁੱਲੇ, ਠੀਕ ਆ। ਵੱਡਾ ਹੀ ਹੋ ਜਾਣਾ ਕਾਫੀ ਉਹ, ਉਹ ਹੋਣਾ ਹੀ ਆ ਮੇਰੇ ਹਿਸਾਬ ਨਾਲ ਇੱਦਾਂ ਚਾਰ ਕੁ ਫੁੱਟ ਤਾਂ ਹੋਣਾ ਹੀ ਆ, ਠੀਕ ਆ। ਚਾਰ ਫੁੱਟ ਤੋਂ ਥੋੜ੍ਹਾ ਘੱਟ ਹੋਊਗਾ ਜਾਂ ਚਾਰ ਫੁੱਟ ਲਾ ਲਓ, ਚਾਰ ਫੁੱਟ ਹੋਣਾ ਹੀ ਆ। ਚਾਰ ਫੁੱਟ ਇੱਦਾਂ ਅਤੇ ਨੌ ਫੁੱਟ ਇੱਦਾਂ, ਲੰਬਾ ਡੂੰਘਾ ਬਣ ਜਾਣਾ, ਠੀਕ ਆ। ਬਣਾ ਤਾਂ ਮਿੰਟੋ ਮਿੰਟੀ ਚਾਰ ਕੁ ਦਿਨ ਕਹਿੰਦਾ ਮਿਸਤਰੀ, ਕਹਿੰਦਾ ਚਾਰ ਕੁ ਦਿਨ ਲਾਊਂਗਾ ਮੈਂ, ਚਾਰਾਂ ਦਿਨਾਂ 'ਚ ਤੁਹਾਡੇ ਖੁੱਡੇ ਐਨ ਖੜ੍ਹੇ ਕਰ ਦੂੰਗਾ, ਫਿਰ ਲੈਂਟਰ ਲੂੰਟਰ ਪਾਉਣ ਨੂੰ ਜਿਹੜਾ ਟਾਈਮ ਲੱਗਣਾ ਉਹ ਵੱਖਰਾ। ਚਾਰ ਪੰਜ ਦਿਨ ਦੇ ਅੰਦਰ ਅੰਦਰ ਕਹਿੰਦਾ ਵੀ ਐਨ ਚਾਰ ਇੰਚੀ ਦੀ ਕੰਧਾਂ ਕਰਕੇ ਕੋਲੇ ਕੂਲੇ ਦੇ ਕੇ ਤੇ ਕਰ ਦਿਆਂਗੇ ਖੜਾ ਆਪਾਂ ਚਾਰ ਪੰਜ ਦਿਨ ਦੇ ਵਿੱਚ ਵਿੱਚ। ਹਫ਼ਤਾ ਲਾ ਲਓ ਤੁਸੀਂ, ਹਫ਼ਤੇ 'ਚ ਕਰ ਦੂਗਾ, ਚਲੋ ਤਿੰਨ ਚਾਰ ਦਿਨ ਕਹਿੰਦਾ ਹਫ਼ਤਾ ਲਾ ਦੂਗਾ ਆਪਣਾ ਢਿੱਲਾ ਢੁੱਲਾ ਜਿੱਦਾਂ ਵੀ ਚੱਲੂਗਾ। ਉਹ ਕਹਿੰਦਾ ਮੈਂ ਨਾ ਦਿਹਾੜੀ 'ਤੇ ਹੀ ਕਰ ਲਓ, ਠੀਕ ਆ। ਦੋ ਮਿਸਤਰੀ ਆਏ, ਦੋਨੋਂ ਦਿਹਾੜੀ 'ਤੇ ਕਰਦੇ ਪਏ ਸੀ, ਠੇਕਾ ਕਿਸੇ ਨੇ ਵੀ ਨਹੀਂ ਕੀਤਾ, ਕਹਿੰਦੇ ਵੀ ਅਸੀਂ ਠੇਕਾ ਨਹੀਂ ਕਰਨਾ, ਤੁਸੀਂ ਦਿਹਾੜੀ 'ਤੇ ਹੀ ਕਰੋ ਸਾਡੇ ਨਾਲ। ਮੈਂ ਚੱਲ ਤੁਸੀਂ ਦਿਹਾੜੀ 'ਤੇ ਕਰੋ, ਲੈਂਟਰ ਪਾ ਕੇ ਪਲਸਤਰ ਪਲੂਸਤਰ ਕਰਾ ਕੇ ਤੇ ਕੰਮ ਬੱਲੇ ਬੱਲੇ। ਤੇ ਆਹ ਚੱਕੋ ਬੱਚੇ ਇਹਨਾਂ ਦੀ ਹੈ ਨਾ ਜਿਹੜੀ ਆਹ ਅੰਦਰ ਜਾਣ ਵਾਲੀ ਆਦਤ ਮਾੜੀ ਆ। ਇਧਰੋਂ Kabootar ਦੀਦੇ ਆ, ਮੈਂ ਹੁਣ ਆਹ ਸੋ ਕੱਪੜਾ ਸਿੱਟਿਆ ਵੀ ਇਧਰੋਂ Kabootar ਦਿਖਣ ਨਾ। ਚਲੋ ਉਧਰ। ਲਓ ਵੀ ਚੱਲ ਗਏ ਢਾਂਗੀਆਂ ਦੇ। ਆਹ ਬੱਚਾ ਸੀ ਜਿਹੜਾ ਰਾਤੀ ਅੜਿਆ ਸੀ, ਬਾਹਲਾ ਭੈੜਾ ਉੜਦਾ ਸੀ ਬਈ ਆਹ ਵਾਲਾ, ਆਹ ਲਾਲ ਕੰਨੀਆਂ ਵਾਲਾ ਨਾ, ਇੰਨਾ ਕੁ ਭੈੜਾ ਉੜਿਆ ਨਾ ਬਈ ਛੱਡ ਹੀ ਗੱਲਾਂ ਦਿਓ। ਪਰ ਜਿਹੜਾ ਆਪਣਾ ਦੂਜਾ ਆ ਬੜਲੇ ਵਾਲੀ ਦਾ ਪੁੱਤ, ਉਹ ਬੈਠਾ ਸਿਰੇ ਤੇ, ਇਹ ਉਹ ਰੱਤੇ ਦੇ ਪਿੱਛੇ ਹੋ ਗਿਆ। ਉਹ ਧੌਣ ਕੱਢਦਾ ਨਾ ਲਾਲ ਸਿਰ ਵਾਲਾ, ਆਹ ਜਿਹੜਾ ਮੂਹਰੇ ਆ ਗਿਆ। ਇਹ ਬਾਈ ਫੁੱਲ ਹਨੇਰੇ 'ਚ ਬੈਠਾ, ਫੁੱਲ ਹਨੇਰੇ 'ਚ ਦੀਦਾ ਨਹੀਂ ਸੀ ਹੈਗਾ ਉੜਦਾ ਉੜਦਾ, ਲਾਈਟਾਂ ਵੀ ਜਗਦੀਆਂ ਸੀ, ਹਨੇਰਾ ਫੁੱਲ ਹੋ ਗਿਆ ਸੀ। ਸਾਢੇ ਕੁ ਅੱਠ ਵਜੇ ਦਾ ਟਾਈਮ ਹੋ ਗਿਆ ਹੋਣਾ, ਸਾਢੇ ਕੁ ਅੱਠ ਵਜੇ ਬੱਚਾ ਬੈਠਾ ਸੀ। ਲਓ ਜੀ ਬਾਬਿਓ, ਲੱਗੇ ਆ ਮਿਸਤਰੀ ਆ ਗਏ ਆ, ਠੀਕ ਆ, ਕੰਮ ਸ਼ੁਰੂ ਹੋ ਗਿਆ ਤੇ ਅਰਦਾਸ ਬੇਨਤੀ ਲੱਗੇ ਆ ਕਰਨ, ਬਾਈ ਕਰੂਗਾ ਤਾਂ ਸ਼ੁਰੂ ਕਰ ਦਿੰਦੇ ਆ।
ਬਣਾ ਕੇ ਸਾਈਡ ਤੇ ਹੁੰਦੇ ਆ। ਆਹੋ, ਇੱਕ ਰੱਖ ਦੋ, ਕੋਈ ਗੱਲ ਨਹੀਂ। ਇੱਧਰ
ਮੇਰੀ ਗੱਲ ਸੁਣ, ਲਿਆ ਪ੍ਰਸ਼ਾਦ ਲਿਆਓ।
ਕਹਿੰਦੇ ਇੰਗਲੈਂਡ ਵਾਲਾ ਮਿਸਤਰੀ।
ਇੰਗਲੈਂਡ 'ਚ ਬਥੇਰੀਆਂ ਲਾਈਆਂ, ਤਬੂਕ ਵੀ ਲਾਏ ਆ ਕੰਕਰੀਟ ਦੇ।
ਪ੍ਰਸ਼ਾਦ ਵੀ ਪ੍ਰਸ਼ਾਦ ਵੀ ਭਾਜੀ, ਪ੍ਰਸ਼ਾਦ ਦਿੰਦੇ ਆ, ਪਹਿਲਾਂ ਮਸਾਲਾ ਪਾ ਕੇ ਨਹੀਂ ਤੂੰ ਦੱਸ ਦੇ ਤੂੰ।
ਹਾਂ ਤੈਨੂੰ ਦੱਸ ਦੇ ਸਾਰਾ ਕੁਝ। ਚੱਲ
ਆ ਲੈ
ਆਏ ਮੇਰੇ
ਭਾਈ ਤੋਂ ਇੱਕ ਸੌ ਇੱਕ ਰੁਪਈਆ ਰਖਾ ਲਾ ਨਾਲ ਹੀ।
ਹਾਂ ਲਿਆ ਭਾਜੀ, ਰੱਖ ਦੇ ਬਈ ਓਏ।
ਭਾਈ ਪੰਜ ਸੌ ਇੱਕ ਰੱਖਣਾ ਜਾਂ ਇੱਕ ਸੌ ਇੱਕ ਰੱਖਣਾ?
ਬਾਹਰ ਇਹਦੇ ਸਿਰ ਨੂੰ ਰੱਖਣਿਆ ਕੰਮ।
ਤੂੰ ਪਹਿਲਾਂ ਕੀ ਮੰਗਿਆ ਸੀ?
ਇੱਕ ਸੌ ਇੱਕ ਹੀ ਰੱਖ ਦੋ ਤੁਸੀਂ,
ਬਸ ਵੇ
ਚੱਲ ਕੋਈ ਗੱਲ ਨੀ।
ਕੋਈ ਗੱਲ ਨਹੀਂ, ਇੱਕ ਸੌ ਇੱਕ ਹੀ ਰੱਖਣਾ।
ਨਹੀਂ ਨਹੀਂ ਤੂੰ ਮੰਗੇ ਯਾਰ, ਜਿੰਨੇ ਇਦਾਂ ਥੋੜੀ ਗੱਲ ਆ।
ਪੰਜ ਸੌ ਇੱਕ ਪਹਿਲਾਂ ਬੋਲ ਦਿੰਦੇ। ਇੱਕ ਰੁਪਈਆ ਤਾਂ
ਜਿਹੜਾ
ਆ ਫੜੀ ਮਾੜਾ ਜਿਹਾ।
ਦਵਾਂ, ਇੱਕ ਰੁਪਈਆ
ਬਣਦਾ ਤਾਂ ਪੰਜ ਸੌ ਹੀ ਆ ਤੁਹਾਡਾ,
ਲੈ ਪੰਜ ਸੌ ਦਸ ਕਰ ਦੇ।
ਪੰਜ ਸੌ ਦਸ
ਪੰਜ ਸੌ
ਗਿਆਰਾਂ ਕਰ ਦਿੰਦੇ ਆ ਪੂਰੇ।
ਆ ਲੈ ਭਾਜੀ, ਆ ਰੱਖ ਇੱਕ।
ਦਸ ਕਰ ਦਿਓ। ਇਹ ਵਾਹਿਗੁਰੂ।
ਅੱਛਾ ਜੀ, ਪਲੱਸ ਪ੍ਰਸ਼ਾਦ ਬਣਾ ਲਓ।
ਹਾਂ, ਆਪ ਥੱਲੇ ਰੱਖਣਾ ਉੱਤੇ।
ਤੂੰ ਉੱਤੇ ਕਰ ਦੇ ਨੂੰ।
ਆ ਲੋ, ਗਿਆਰਾਂ ਕਰ ਦੋ ਪੂਰੇ। ਕਿੱਥੇ ਆ?
ਨਹੀਂ ਉਹ ਗਿਆ ਹੁਣ ਵਿੱਚ ਰਹਿਣ ਤੇ ਗਿਆ,
ਆਹ ਰੱਖ ਦੋ ਉੱਤੇ, ਰੱਖ ਦੋ।
ਗਿਆਰਾਂ ਪੂਰੇ ਕਰ
ਕੋਈ
ਕੋਈ ਨੀ, ਕੋਈ ਨੀ, ਕੋਈ ਨੀ,
ਦੋ ਨਾ।
ਨੀ, ਕੋਈ ਨੀ, ਕੋਈ ਨੀ।
ਕੋਈ ਨੀ, ਬਹੁਤ ਵਧੀਆ, ਚੰਗੀ ਗੱਲ ਨਾਲੇ।
ਗਿਆਰਾਂ ਕਿੱਦਾਂ ਹੋਏ?
ਰੱਖ ਦੋ ਉੱਪਰ, ਰੱਖ ਦੋ, ਰੱਖ ਦੋ, ਰੱਖ ਦੋ,
ਛੇ ਹੋਏ ਇਹ ਤਾਂ
ਹਾਂ,
ਰੱਖ ਦੋ ਉੱਪਰ, ਰੱਖ
ਛੇ ਹੋਏ, ਗਿਆਰਾਂ ਤੇਰੇ ਕਿੱਧਰੋਂ ਹੋ ਗਏ?
ਤੇ ਚੱਲ ਇੱਕ ਤਾਂ ਹੈਗਾ ਹੀ ਉੱਤੇ।
ਪਿੱਛੇ ਨੂੰ ਕਰ ਦੇ ਭਾਜੀ।
ਅੱਧੀ ਇੰਚੀ ਰੱਖਣਾ ਅੰਦਰ ਨੂੰ।
ਬਸ ਓਕੇ ਹੋ ਗਿਆ, ਬਸ ਓਕੇ।
ਬਾਕੀ ਆਪੇ ਸੈੱਟ ਕਰ ਲੈਣੀ ਉਹਨਾਂ ਨੇ।
ਆ ਪ੍ਰਸ਼ਾਦ ਰੱਖੋ।
ਬਾਬਾ Gopi Malikpur ਨੂੰ, ਕਬੂਤਰਬਾਜ਼ ਨੂੰ
ਉਹ ਸ਼ਗਨ ਵਿਹਾਰ ਕਰਨਾ।
ਬਹੁਤ ਬਹੁਤ ਮੁਬਾਰਕਾਂ।
ਚੜ੍ਹਦੀਆਂ ਕਲਾ 'ਚ ਰੱਖੇ।
ਇੱਧਰ ਭਾਜੀ, ਸ਼ਗਨ ਵਿਹਾਰ ਕਰਨਾ।
ਹੈਂ ਲਓ ਵੀ ਬਾਬੇ ਸਾਰੇ ਛਕੋ, ਠੀਕ ਆ।
ਆ ਬਾਬੇ ਆਪ ਹੀ ਲੈ ਲੈਂਦੇ ਆ।
ਤੇ ਅਸੀਂ ਆਪ ਹੀ ਮਤਲਬ ਮਾੜਾ ਮੋਟਾ ਹਨਾ ਕਰ ਲਿਆ ਜੋ ਵੀ ਅਰਦਾਸ ਬੇਨਤੀ ਕਰ ਲਈ, ਉਹ ਪ੍ਰਮਾਤਮਾ ਨੇ ਸੁਣ ਲੈਣੀ ਆ ਬਾਈ, ਸੱਚੇ ਦਿਲੋਂ ਕਰਨੀ ਚਾਹੀਦੀ, ਜਿੱਦਾਂ ਮਰਜ਼ੀ ਕਰ ਲਓ।
ਇੱਧਰ
ਤੇ ਆ ਆਪਣੇ ਮਿਸਤਰੀ ਆ ਮੁੰਡੇ।
ਬਾਬਾ ਨਾਨਕ ਸਭ ਜਾਣਦਾ।
ਸ਼ਗਨ ਵਿਹਾਰ ਕਰਨਾ।
ਨਹੀਂ ਨਹੀਂ ਬਸ ਆਹ ਇੱਕ ਤਾਂ ਸ਼ਗਨ ਵਿਹਾਰ ਉਹ ਕਰਦਾ, ਰੇਤਾਰੀ ਵੀ ਕਰਦਾ ਸੀ, ਹੁਣ ਫੇਰ ਕਰਨ ਨੂੰ ਫਿਰਦਾ।
ਇੱਕ ਬੰਦਾ ਸੀ ਭਾਜੀ, ਤੇ ਉਹ ਮਿਸਤਰੀ ਸੀਗਾ, ਤੇ ਉਹ ਕਿਸੇ ਦੇ ਉੱਪਰ ਮੰਨ ਲਓ ਛੱਤ ਦੇ ਉੱਪਰ ਕੰਮ ਕਰਦਾ ਸੀਗਾ, ਛੱਤ ਬਣਾਉਂਦਾ ਸੀਗਾ।
ਹੂੰ। ਅੱਛਾ ਅੱਛਾ
ਤੇ ਘਰ ਘਰ ਵਾਲਿਆਂ ਨੇ ਬਣਾਏ ਸੀ ਮੂਲੀ ਵਾਲੇ ਪਰੌਂਠੇ,
ਅੱਛਾ
ਤੇ ਮਿਸਤਰੀ ਕਹਿੰਦੇ, ਘਰ ਵਾਲੇ ਕਹਿੰਦੇ ਵੀ ਚੱਲ ਮਿਸਤਰੀਆਂ ਨੂੰ ਖਵਾ ਦਿੰਦੇ ਆਪਾਂ, ਇੱਕ ਇੱਕ ਦੋ ਦੋ ਖਾਣਗੇ ਵਿਚਾਰੇ।
ਹੂੰ
ਤੇ ਉਹਨਾਂ ਦੀ ਕਿਤੇ ਭੂਆ ਆ ਗਈ ਘਰ, ਉਹ ਅੜਬ ਸੁਭਾਅ ਦੀ ਸੀ, ਕਹਿੰਦੀ ਨਾ ਮਿਸਤਰੀਆਂ ਨੂੰ ਕਿੱਥੇ ਪਰੌਂਠੇ ਲਾ ਲਾ ਖਵਾਉਣੇ ਤੁਸੀਂ।
ਅੱਛਾ
ਤੇ ਉਹ ਭਰਾਵਾ ਇਹ ਕਹਿ ਕੇ ਚੱਲ ਗਈ, ਮਿਸਤਰੀਆਂ ਨੂੰ ਪਰੌਂਠੇ ਦਿੱਤੇ ਹੀ ਨਹੀਂ ਗੇ। ਤੇ ਪਰ ਮਿਸਤਰੀ ਸੀਗੇ ਜਿਹੜੇ, ਜਿੱਥੋਂ ਪਰਨਾਲਾ ਸੀਗਾ ਉੱਥੋਂ ਉੱਚਾ ਕਰ ਗਏ, ਉੱਚਾ ਕਰਕੇ ਸਾਰਾ ਪਾਣੀ ਖੜ ਗਿਆ ਛੱਤ ਦੇ ਉੱਪਰ।
ਅੱਛਾ
ਕਹਿੰਦੇ ਵੀ ਮਿਸਤਰੀ ਸਾਹਿਬ ਕੰਮ ਕਰਕੇ ਗਏ ਸੀਗੇ ਤੇ ਸਾਡੇ ਪਰਨਾਲਾ ਪਾਣੀ ਖੜ ਗਿਆ ਸਾਰਾ। ਕਹਿੰਦਾ ਵੀ ਪਰਨਾਲਾ ਪਰੌਂਠੇ ਮੰਗਦਾ।
ਅੱਛਾ।
ਵੀ ਪਰੌਂਠੇ ਸਾਨੂੰ ਖਵਾਏ ਨੀ ਗਏ, ਅਸੀਂ ਉੱਚਾ ਕਰ ਗਏ ਇੱਧਰੋਂ।
ਹਾਂ।
ਇਹ ਪਰਨਾਲੇ ਤਾਂ ਆਪੇ ਪਰੌਂਠੇ ਮੰਗਣੇ, ਤੁਸੀਂ ਸਾਨੂੰ ਖਵਾਏ ਨਹੀਂ।
ਪਰਨਾਲਾ ਪਰੌਂਠੇ ਮੰਗਦਾ ਹੁਣ ਜੀ।
ਅੱਛਾ, ਉਹ ਪਰੌਂਠੇ ਦਿਓਗੇ ਤੇ ਪਰਾਲੇ ਚੋਂ ਪਾਣੀ ਲੰਘੂ, ਨਹੀਂ ਤਾਂ ਨਹੀਂ।
ਹਾਂਜੀ, ਬਸ ਬਸ ਬਸ, ਵੀ ਕਹਿੰਦੇ ਪਰਨਾਲਾ ਪਰੌਂਠੇ ਮੰਗਦਾ।
ਨਹੀਂ ਹੁਣ ਤੁਸੀਂ ਪਰੌਂਠੇ ਮੰਗਦੇ ਆ, ਗੱਲ ਮੁਕਾਓ,
ਆਹ ਗੱਲ ਖਤਮ ਜੀ।
ਮੁੱਕਦੀ ਗੱਲ ਮੁਕਾਓ।
ਚੱਲ ਉਹ ਤੇ ਚੁੱਲ੍ਹਾ ਬਣਾ ਇੱਟਾਂ ਦਾ, ਹੋਇਆ ਸ਼ੁਰੂ ਲਾਉਣੇ।
ਹਾਂ, ਐਂ ਗੱਲ ਹੋ ਜਾਂਦੀ ਹੈ ਜੀ।
ਲਓ ਵੀ ਬਾਬੇ, ਕੰਮ ਕੁਮ ਸ਼ੁਰੂ ਹੋ ਗਿਆ ਆ, ਠੀਕ ਆ। ਤੇ ਮੁੰਡੇ ਕਹਿੰਦੇ ਵੀ ਅੱਜ ਖਿੱਚ ਦੇਣਾ ਸੀ ਕੰਮ, ਵੀ ਚਾਰ ਚਾਰ ਫੁੱਟ ਤੱਕ ਤਾਂ ਚਲਾਈ ਲੈ ਜਾਂਗੇ, ਪਰ ਇੱਥੇ ਉਦਾਂ ਹੀ ਗੱਪ ਮਾਰਦੇ ਮਾਰਦੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਪਾਇਆ ਸੀ ਚੱਕਰਾਂ ਦੇ ਵਿੱਚ। ਚਲੋ ਮੇਨ ਹੁਣ ਚੱਕਰ ਮੁੱਕ ਗਏ ਕਿ ਨਹੀਂ ਮਿਸਤਰੀ? ਹੈ ਮਿਸਤਰੀ, ਚੱਕਰ ਮੁੱਕ ਗਏ?
ਹਾਂਜੀ ਹਾਂਜੀ ਹਾਂਜੀ, ਮੌਕੇ ਸਾਹਿਬ ਚੱਕਰ।
ਮੁੱਕ ਗਏ ਹਨਾ।
ਉਹ ਵੀ ਤੇਰੀ ਇੱਟ ਸਹੀ ਨਹੀਂ ਹੈਗੀ ਆ।
ਚਲੋ ਇੱਟ ਚੇਂਜ ਕਰਕੇ ਲਿਆ ਹਰਵਿੰਦਰ।
ਕੋਈ ਗੱਲ ਨਹੀਂ ਭਾਈ।
ਦੇਖ ਸਾਈਜ਼ ਦੇਖ ਇੱਟਾਂ ਦੇ। ਨਹੀਂ
ਬਹੁਤ ਗਿਲੇ ਕਰ ਮਰੇ।
ਮੁੰਡਾ ਕੰਮ ਨੂੰ ਤੇਜ਼ ਆ ਵੈਸੇ। ਇਹ ਵਿਚਾਰਾ ਲੱਤ ਤੋਂ ਮੁੰਡੇ ਦੇ ਸੱਟ ਸੁੱਟ ਲੱਗ ਗਈ ਸੀਗੀ, ਤੇ ਵੈਸੇ ਜੱਜਮੈਂਟ ਨਹੀਂ ਹੁੰਦੀ ਕਿ ਬੰਦੇ ਦੇ ਲੱਤ 'ਚ ਕੋਈ ਪ੍ਰੋਬਲਮ ਆ। ਪੌੜੀਆਂ ਉਤਰਦਾ ਆਪਣੇ ਨਾਲੋਂ ਤੇਜ਼ ਉਤਰਦਾ। ਸਹੀ ਆ ਮਿਸਤਰੀ?
ਹਾਂਜੀ ਹਾਂਜੀ, ਬਿਲਕੁਲ ਜੀ।
ਪੌੜੀਆਂ ਆਪਣੇ ਨਾਲੋਂ ਵੀ ਤੇਜ਼ ਉਤਰਦਾ ਇਹ। ਉਹ ਤਾਂ ਇਹ ਲੱਗਦਾ ਵੀ ਸਾਡੀਆਂ ਲੱਤਾਂ ਲੱਤਾਂ 'ਚ ਨੁਕਸ ਹੈ, ਇਹਦੀਆਂ 'ਚ ਨਹੀਂ ਹੈਗਾ। ਹੈ ਉਸਤਾਦ? ਜਿੱਦਾਂ ਇਹ ਪੌੜੀ ਉਤਰਦਾ ਆ, ਗੋਲੀ ਵਾਂਗੂ ਜਾਂਦਾ ਮੁੰਡਾ। ਮਿਹਨਤੀ ਆ, ਮਤਲਬ ਕਹਿਣ ਦਾ ਮਤਲਬ ਕੰਮ ਕਰਦਾ ਪਿਆ। ਤੇ ਆਹ ਆਪਣਾ ਬਾਈ ਏਡਾ ਕੁ ਹੋ ਗਿਆ ਖੁੱਡਾ, ਠੀਕ ਆ। ਖੁੱਡਾ ਤਾਂ ਨਹੀਂ ਕਹਿ ਸਕਦੇ, ਕਮਰਾ ਹੀ ਆ ਕਿ ਨਹੀਂ ਮਿਸਤਰੀ?
ਸਹੀ ਗੱਲ ਹੈ ਜੀ।
ਕਿ ਕੁੱਡਾ ਕਵਾਂਗੇ ਇਹਨੂੰ?
ਹੈਂ?
ਖੁੱਡਾ ਕਵਾਂਗੇ, ਕਮਰਾ ਕਵਾਂਗੇ?
ਕਮਰਾ ਕਮਰਾ
ਭਾਜੀ ਦਾ ਕਮਰਾ
ਕਮਰਾ ਹੀ ਆ।
ਕਮਰਾ ਵੀਰੇ।
ਰਹਿਸ਼ ਕਬੂਤਰਾਂ ਦੀ।
ਨੌ ਫੁੱਟ ਐ ਨੂੰ ਆ,
ਹਾਂ,
ਅਮਾ ਪੌਣਾ ਥੱਲੇ ਵੱਡਾ ਲਾਤਾ
ਐ ਨੂੰ ਬਾਰਾਂ ਹੋਣਾ ਮੇਰੇ ਹਿਸਾਬ ਨਾਲ।
ਇੱਧਰ ਨੂੰ ਬਾਰਾਂ ਫੁੱਟ,
ਕੀ ਹੋ ਗਿਆ?
ਪੌਣਾ ਡੋਲ ਚ ਵਾਧੂ ਹੋਣਾ।
ਨੌ ਫੁੱਟ ਇੱਦਾਂ।
ਕੋਈ ਗੱਲ ਨਹੀਂ, ਫਿਰ ਕੀ ਹੁੰਦਾ? ਤਾਂ ਤੂੰ ਆਪਣਾ ਕੁਛ ਬਣਾ ਕੇ ਚੱਲ, ਸਮਝ ਗਿਆ?
ਹੂੰ, ਚਲੋ
ਭਾਈ ਹੋਰ ਸਪੋਰਟ ਦਾ ਮੇਰਾ ਬੰਦਾ ਮਰ ਜਾਣਾ।
ਲੈ
ਲਓ ਜੀ, ਇਹਦਾ ਬੰਦਾ ਮਰ ਚੱਲਾ। ਬੰਦਾ ਕਿਹੜਾ ਤੇਰਾ ਘਰ ਵਾਲਾ ਹੈ ਓਏ?
ਨਹੀਂ ਆ
ਗੇਮ ਵਾਲਾ ਕੰਮ ਕਰ ਲਾ ਕੋਈ।
ਕੰਮ ਇੰਨੇ ਕੀਤੇ ਆ।
ਹਲ ਖਾ ਲਾ।
ਓਏ ਓਏ ਬੰਦਾ ਮਰ ਜਾਣਾ ਯਾਰ ਭਾਜੀ।
ਲਓ ਵੀ ਕਹਿੰਦੇ ਆ ਆ ਦੁਨੀਆ ਨੂੰ ਵੀ ਬੰਦਾ ਤਰਸਦੇ, ਬੰਦਾ ਕਿਰਤ ਕਰਕੇ ਖਾਣੀ।
ਹਾਂਜੀ ਹਾਂਜੀ।
ਸਹੀ ਆ। ਆ ਬੰਦੇ ਬਣਾਏ ਕੀ ਕੀ ਸਬਜ਼ੀ ਕਾਹਦੀ ਆ?
ਅਰੇ ਇਹ ਜੀ ਮੂੰਗਰੇ ਸਬਜ਼ੀ ਆ।
ਅੱਛਾ, ਮੂੰਗਰਿਆਂ ਦੀ।
ਹਾਂਜੀ
ਲਓ ਵੀ ਛਕੋ ਜਿਹਨੇ ਨੇ ਛਕਣੀ ਆ ਬਈ।
ਹਾਂਜੀ, ਆਹ ਪ੍ਰਸ਼ਾਦੇ ਆ ਜੀ।
ਤੇ ਆਹ ਪ੍ਰਸ਼ਾਦੇ ਕਹਿੰਦੇ ਦੇਸੀ ਘਿਓ ਆ ਇਹ, ਪ੍ਰਸ਼ਾਦੇ ਨਹੀਂ ਹੈਗੇ, ਇਹ ਦੇਸੀ ਘਿਓ ਆ ਸੋਦਾ, ਜਿਹੜੀ ਮਿਹਨਤ ਕਰਕੇ ਰੋਟੀ ਖਾਣੀ ਬਈ।
ਹਾਂਜੀ ਹਾਂਜੀ ਹਾਂਜੀ, ਏਦਾਂ ਹੀ ਮਾਰਿਓ। ਆ ਜਾਓ ਭਾਜੀ।
ਨਹੀਂ ਨਹੀਂ, ਮੈਂ ਖਾ ਕੇ ਆਇਆ, ਮੈਂ ਹੁਣੇ ਖਾ ਲਈ, ਮੈਂ ਲੇਟ ਹੀ ਛਕੀ ਤੇਰੇ ਸਾਹਮਣੇ ਹਨਾ।
ਛਕ ਲਓ, ਆ ਜਾਓ ਇੱਕ ਫੁਲਕਾ।
ਤੇ ਆਹ ਲਓ ਬਈ, ਸੀਮਟ ਸੁਮਟ ਦੁਬਾਰਾ ਬਣ ਗਿਆ। ਇੱਕ ਇੱਕ ਬੋਰੀ ਦਾ ਲੱਗ ਗਿਆ ਮਤਲਬ ਮਾਲ, ਤੇ ਇੱਕ ਬੋਰੀ ਦਾ ਇਹਨਾਂ ਨੇ ਫੇਰ ਬਣਾ ਲਿਆ। ਤੇ ਹਰਵਿੰਦਰ ਸਿਆਂ ਕਾਇਮ ਹੋ ਜਾ, ਮੈਨੂੰ ਲੱਗਦਾ ਵੀ ਕੱਲ ਨੂੰ ਰੇਤਾ ਚਾੜਨੀ ਪੈਣੀ ਆਪਾਂ ਨੂੰ।
ਚਲੋ ਹੁਣ ਵੀ ਚਲੋ,
ਹੁਣੇ ਨਹੀਂ, ਸ਼ਾਮਾਂ ਨੂੰ ਚਾੜਾਂਗੇ, ਠੰਡੇ ਹੋਣਾ।
ਹੁਣ ਕੀ ਹੋਇਆ?
ਵਿੱਚ ਲਾ ਦੇ।
ਮੈਨੂੰ ਨਹੀਂ ਚੈਲੰਜ ਕਰਨਾ।
ਤੈਨੂੰ ਚੱਲ ਕਰਨਾ ਹੀ ਨਹੀਂ। ਸਵੇਰੇ ਸਵੇਰੇ ਮੁੰਡੇ ਦਾ ਹੱਥ ਪਾੜਿਆ ਇਹਨੇ ਉਹਦਾ।
ਇਹ ਲਓ ਬਾਬਿਓ, ਆਹ ਚੀਜ਼ ਆ ਵੀ, ਠੀਕ ਆ। ਮੈਂ ਕੋਠੇ ਚੜ੍ਹ ਕੇ ਦਿਖਾਉਣਾ ਤੁਹਾਨੂੰ ਉੱਪਰਲੇ ਖੁੱਡਿਆਂ ਦੇ ਉੱਤੇ। ਇੱਧਰ ਚੱਲਦੇ ਆ, ਜਾਲ ਜੂਲ ਲਾਤਾ ਇੱਧਰ ਇਕੱਠਾ ਕਰਕੇ, ਠੀਕ ਆ। ਤੇ ਆਹੀ ਚੀਜ਼ ਸੇਮ ਮਤਲਬ ਬਣਾਉਣੀ ਆਪਾਂ ਜੋ ਆਪਣਾ ਹੈਗਾ ਹੀ ਸੀ। ਇੰਨੇ ਇਹ ਤੋਂ ਥੋੜੇ ਖੁੱਲੇ ਹੋ ਜਾਣੇ, ਇਹ ਤੋਂ ਵੱਡੇ ਹੋਊਗੇ, ਉਹ ਲੰਬਾਈ 'ਚ ਘੱਟ ਜੂਗੇ ਥੋੜੇ ਜਿਹੇ, ਤੇ ਚੜਾਈ ਇਹਨੋਂ ਵੱਧ ਹੋ ਜਾਣੀ ਆਹ ਖੁੱਡਿਆਂ ਨਾਲੋਂ, ਠੀਕ ਆ। ਆਹ ਚੀਜ਼ ਆ ਬਾਈ, ਦੇਖ ਲਓ ਹੁਣ। ਤੇ ਆਹ ਚੀਜ਼ ਆ ਬਾਈ, ਐਦਾਂ ਹੈਗੀ ਆ ਘੱਟੋ ਮਿਸਤਰੀ ਇੱਦਾਂ ਹੋਊ ਦਸ ਬਾਰਾਂ ਬਾਰਾਂ ਫੁੱਟ, ਐਦਾਂ ਬਾਰਾਂ ਫੁੱਟ ਹੋਊ
ਹਾਂਜੀ ਹਾਂਜੀ, ਇਹਦੇ ਨਾਲ ਤੇ ਬਾਰਾਂ ਫੁੱਟ ਵਾ।
ਤੇ ਐਦਾਂ ਨੌ ਆ ਹਨਾ, ਨੌ ਬਾਈ ਬਾਰਾਂ ਦਾ ਕਮਰਾ ਬਣਾਤਾ ਬਾਈ। ਇਹਦੇ 'ਚ ਹੀ ਸੈਟਿੰਗ ਕਰ ਲਾਂਗੇ ਆਪਾਂ। ਉੱਪਰ ਵੀ ਇਹਦੇ ਖੁੱਡੇ ਪਾ ਦੇਣੇ, ਇਹਦੇ ਉੱਪਰ ਵੀ ਜਿੱਦਾਂ ਉਹ ਡਿਜ਼ਾਈਨ ਹੈਗਾ ਨਾ, ਐਦਾਂ ਹੀ ਸੇਮ ਉਹ ਤੋਂ ਕੋਲੇ ਤੋਂ ਇੱਦਾਂ ਖਿੱਚ ਕੇ ਐਦਾਂ ਉੱਪਰਲੇ ਬੰਨੇ ਇੰਨੇ ਇੰਨੇ ਚੌੜੇ ਖੁੱਡੇ ਪਾ ਦੇਣੇ ਆਪਾਂ। ਇੱਕ ਹੀ ਰੱਖਣਾ ਹੋਊਗਾ ਇੱਕ ਰੱਖ ਲਾਂਗੇ, ਦੋ ਕਰਨੇ ਹੋਊਗੇ ਦੋ ਕਰ ਲਾਂਗੇ, ਛੋਟੇ ਬੱਚੇ ਰੱਖਣ ਨੂੰ ਹਨਾ। ਵੈਸੇ ਮੈਂ ਇੱਥੋਂ ਕੱਢ ਕੱਢਣੀ ਸੀ, ਮਤਲਬ ਇੱਧਰ ਰੱਖ ਲਈਏ, ਪਰ ਨਹੀਂ ਉਹ ਕੈਂਸਲ ਕਰਤਾ, ਠੀਕ ਆ, ਇੱਕੋ ਹੀ ਬਣਾਤਾ ਬਾਈ। ਉਹਦੇ ਅੰਦਰ ਸਾਰੇ ਖਾਨੇ ਬਣਾਵਾਂਗੇ ਜੋੜਿਆਂ ਜੂੜਿਆਂ ਲਈ, ਇਹ ਆਪਾਂ ਜੋੜਿਆਂ ਨੂੰ ਵਰਤਿਆ ਕਰਾਂਗੇ, ਗਰਮੀਆਂ ਨੂੰ ਡਾਵਿਆਂ ਲਈ ਤੇ ਸਿਆਲਾਂ ਨੂੰ ਜੋੜਿਆਂ ਲਈ ਹਨਾ। ਜੋੜੇ ਪੱਕ- ਖਾਨੇ ਪੱਕੇ ਹੀ ਬਣਾ ਦੇਣੇ ਆ, ਉਹਨਾਂ 'ਚ ਹੀ ਮੂਹਰੇ ਬਾਰੀਆਂ ਬੁਰੀਆਂ ਲਾ ਕੇ ਉਹਨਾਂ ਦੇ ਵਿੱਚ ਹੀ ਬਾਈ ਆਪਾਂ Kabootar ਸਾਂਭ ਲਿਆ ਕਰਨੇ ਸਾਫ਼ ਸਫਾਈ ਕਰਕੇ, ਉਹਨਾਂ ਦੇ ਵਿੱਚ ਹੀ ਆਪਾਂ ਬਾ- ਦੂਜੇ ਬਾਜ਼ੀਆਂ ਬੂਜੀਆਂ ਨੂੰ ਵੀ ਜੋ ਵੀ ਕਰਨਾ ਦਾ ਜੋੜੇ ਜੋੜੇ ਕਢਾਉਣੇ ਕਢਾ ਲਿਆ ਕਰਾਂਗੇ ਬੱਚੇ ਬੁੱਚੇ ਹਨਾ। ਤੇ ਆਹ ਕੋਈ ਜਾਨਵਰ ਬਈ। ਤੇ ਲਾਈਟਾਂ ਬੰਦ ਕਰਾਂ ਮੈਂ, ਉਹ ਮੁੰਡਿਆਂ ਨੂੰ ਜਗਾਤੀਆਂ ਖਰੇ, ਉਹ ਚਲਾਉਂਦੇ ਹੋਣੇ ਦੂਜਾ ਗ੍ਰਾਈਂਡਰ ਜਿਹਾ, ਤੇ ਉਹ ਲਾਈਟਾਂ ਜਗ ਗਈਆਂ ਉਹਦੀਆਂ। ਲਿਆਓ ਬੰਦ ਕਰੀਏ ਪਹਿਲਾਂ। ਵੀ ਬਾਬੇ ਇੱਥੇ ਤੱਕ ਪਹੁੰਚ ਗਿਆ ਖੋਡਾ, ਖੋਡਾ ਹੋ ਗਿਆ ਲਾਗੇ ਤੇ ਮੁੰਡੇ ਖਿੱਚੀ ਜਾਂਦੇ ਕੰਮ ਨੂੰ।
ਜਦੋਂ ਕੰਮ ਕਰਨ ਨੂੰ ਕਹਿੰਦੇ ਉਦੋਂ ਮੋਬਾਈਲ ਚੱਕ ਲੈਂਦੇ ਆ।
ਆਹ ਦੇਖੋ ਬਈ, ਇਹਨੂੰ ਬੰਦੇ ਨੂੰ ਸਵੇਰ ਤੱਕ ਝਾੜੂ ਮਾਰਨ ਨੂੰ ਕਿਹਾ, ਮੌਤ ਪੈ ਗਈ।
ਜਦੋਂ ਕੰਮ ਕਰਨ ਨੂੰ ਕਹੀਦਾ ਉਦੋਂ ਮੋਬਾਈਲ ਚੱਕ ਲਈਦਾ। ਜਦੋਂ ਕੰਮ ਕਰਨ ਨੂੰ ਕਹੀਦਾ ਉਦੋਂ ਮੋਬਾਈਲ ਚੱਕ ਲੈਂਦੇ ਆ। ਤੇ ਲੱਗਾ ਮੈਂ ਵਲੌਗ ਬਣਾਉਣ।
ਹੱਸ ਲਿਓ ਯਾਰ ਸਾਰੇ ਜਾਣੇ, ਮਾੜਾ ਜਿਹਾ ਹੱਸ ਜ਼ਰੂਰ ਲਿਓ, ਠੀਕ ਹੈ, ਇਹਦੀ ਇਸ ਗੱਲ ਤੇ।
ਕਦੇ ਕਦੇ ਤਾਂ ਯਾਦ ਉਹ ਮੈਨੂੰ ਕਰਦੀ ਹੋਊ, ਯਾਦ ਕਰਦਿਆਂ ਕਰਦਿਆਂ ਅੱਖ ਉਹਦੀ ਭਰਦੀ ਹੋਊ।
ਲੌਜਿਕ ਆ
ਉਹਨੂੰ ਸੁਪਨਿਆਂ ਦੇ ਵਿੱਚ ਪਾਉਣਾ ਆ, ਮੈਂ ਅੱਜ ਵੀ ਉਹਨੂੰ ਚਾਹੁੰਨਾ ਆ। ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲ ਸਿੰਗਰ ਬਹੁਤ ਆਉਂਦੇ ਬਾਈ, ਕਾਲੂ ਹੋ ਗਿਆ, ਇਹ ਹੋ ਗਿਆ ਵੱਡਾ ਸਿੰਗਰ। ਇਸ ਘਰ 'ਚ ਖਰੇ ਬਖਸ਼ੀ ਆ, ਸਿੰਗਰ ਬਹੁਤ ਹੁੰਦੇ ਬਾਈ, ਸੁਰੀਲੇ ਹੀ ਹੁੰਦੇ ਆ। ਤੂੰ ਛੱਡ ਦੇ ਹੁਣ ਕੇਜਰੀਵਾਲ ਉਹ,
ਭਰਾਵਾ। ਸਵੇਰੇ ਮੈਂ ਆਉਣ ਦਿਆਂ, ਗੇਟ ਦੇ ਕੋਲ ਕਿਸੇ ਨੇ ਝਾੜੂ ਖਿਲਾਰਿਆ, ਮੈਨੂੰ ਲੱਗਾ ਟੂਣਾ ਟਾਣਾ ਕੀਤਾ ਏਦਾਂ,
ਹਾਂ ਉਹ ਕੇਜਰੀਵਾਲ ਕੁੱਟਿਆ ਗਏ ਨੇ।
ਮੈਨੂੰ ਉਹੀ ਲੱਗਦਾ ਸੀ।
ਤੇ ਆਹ ਮੁੰਡਾ ਦੇਖ ਲਓ ਬਾਈ, ਤੁਰਦਾ ਇਹਦੇ ਨਾਲ ਆ ਉਦਾਂ, ਠੀਕ ਆ, ਹਾਕੀ ਨਾਲ ਤੁਰਦਾ ਆਹ ਮੁੰਡਾ। ਤੇ ਕੰਮ ਬਾਈ ਮੈਂ ਕਹਿੰਦਾ ਹਨੇਰੀਆਂ ਲਿਆਉਂਦਾ ਯਾਰ, ਵਧੀਆ ਕਰਦੇ ਪਏ ਦੋਨੇ ਮੁੰਡੇ ਕੰਮ। ਤੇ ਜਿਹੜਾ ਆਹ ਮੁੰਡਾ ਆ, ਆਪ ਹੀ ਲੇਬਰ ਕਰਦੇ ਆ ਤੇ ਆਪ ਹੀ ਮਿਸਤਰੀ।
ਆਪ ਹੀ ਮਿਸਤਰੀ ਆਪ ਹੀ ਲੇਬਰ।
ਜਿਹੜਾ ਆਹ ਮੁੰਡਾ ਆ, ਆਹ ਬੜਾ ਵੀ ਬੰਦਾ ਕਹਿੰਦੇ ਨਾ ਵੀ ਕੀ ਕਹਿੰਦੇ ਨਾ ਵਿਹਲਾ, ਬਾਹਲੀ ਨੇਰੀ ਠਾਲਦਾ ਵੀ, ਇਹ ਦਬਕੇ ਜ਼ਿਆਦਾ ਮਾਰਦਾ ਆ।
ਐਦਾਂ ਹੀ ਆ ਨਾ? ਤਾਂ ਕਹਿੰਦਾ ਵੀ ਨਹੀਂ ਹੁਣ ਕੁਛ।
ਮਾੜਾ ਜਿਹਾ ਕਹਿਣਾ ਪੈਂਦਾ।
ਇਹ ਸੰਗ ਦਾ ਬਹੁਤ ਆ ਵੈਸੇ।
ਕਹਿਣਾ ਹੀ ਪੈਂਦਾ ਮਾੜਾ ਮੋਟਾ ਭਾਜੀ ਕੰਮ ਦੇ ਵਿੱਚ।
ਨਹੀਂ ਜ਼ਰੂਰੀ ਆ। ਕੰਮ ਕਿੱਦਾਂ ਕਰਾਉਣਾ?
ਹੋਰ ਜੀ ਠੀਕ ਹੋ ਸਾਰੇ? ਲਵ you ਸਾਰਿਆਂ ਨੂੰ।
ਇੱਥੇ ਰੱਖੋ, ਲਵ you ਵਾਲੇ ਭੇਜ ਦਿਓ ਬਾਈ ਸਾਰੇ ਜਣੇ। ਘੱਟੋ ਘੱਟ ਇਸ ਵੀਡੀਓ ਤੇ ਬਾਈ ਜ਼ਿਆਦਾ ਨਹੀਂ ਜ਼ਿਆਦਾ ਡੇਢ ਸੌ ਤੋਂ ਦੋ ਸੌ ਕਮੈਂਟ ਆਪਣਾ ਆਉਣਾ ਚਾਹੀਦਾ ਬਾਈ ਸਾਰੇ ਭਰਾਵਾਂ ਦਾ, ਠੀਕ ਆ?
ਸੱਤਰ ਅੱਸੀ ਲੱਖ ਲਾਈਕ। ਸੱਤਰ ਅੱਸੀ ਲੱਖ ਲਾਈਕ ਤੇ ਪੰਜ ਛੇ ਕਰੋੜ ਵਿਊ ਹੋਣੇ ਚਾਹੀਦੇ ਨੇ ਘੱਟੋ ਘੱਟ, ਘੱਟੋ ਘੱਟ।
ਤੇ ਇਹ ਉਹ ਵੀ ਹੋਣਗੇ ਬੰਦਿਆ, ਮਿਹਨਤ ਕਰਦਾ ਚੱਲ, ਫਲ ਬਾਬਾ ਆਪ ਹੀ ਦਿੰਦਾ ਕਿ ਨਹੀਂ ਵੀ? ਮਿਹਨਤ ਕਰਦਾ ਚੱਲ, ਦੋ ਢਾਈ ਕਰੋੜ ਵੀ ਵਿਊ ਆਊਗੇ, ਪਰ ਇੱਕ ਦਿਨ ਆਊਗਾ, ਪਰ ਮਿਹਨਤ ਕਰਨੀ ਪੈਣੀ ਆ। ਕਰਾਂਗੇ।
ਚਾਰ ਦਿਨ ਰੇਤਾ ਖਿੱਚਦੇ ਨੂੰ ਹੋ ਗਏ, ਹੁਣ ਇੱਥੋਂ ਕੋਠੇ ਤੋਂ ਲਮਕ ਜੀਏ।
ਲਮਕ ਜਾ, ਲਮਕ ਜਾ। ਇੱਧਰ ਤੂੰ ਚਾਰ ਦਿਨ ਗੁਰਦੁਆਰੇ ਜਾ ਕੇ ਆਊਂਗਾ, ਬੱਸ ਵੀ ਬਾਬਾ ਦਿੰਦਾ ਹੀ ਕੱਖ ਨਹੀਂ। ਤੇ ਉਹਨੇ ਵੀ ਕਹਿਣਾ ਜਾ ਮਰ ਜਾ ਫੇ ਜਾ ਕੇ, ਜਦੋਂ ਲੱਗਦਾ ਨਹੀਂ ਮੈਂ ਦਿੰਦਾ ਕੁਛ ਕਿ ਨਹੀਂ ਮਿੱਤਰਾ। ਆ ਬੰਦੇ ਵਾਲੀ ਦੇਖ ਲਾ, ਠੀਕ ਆ, ਲੱਤ 'ਚ ਪ੍ਰੋਬਲਮ ਆ ਪਰ ਫੇਰ ਵੀ ਅਗਲਾ ਮਿਹਨਤ ਕਰਦਾ ਪਿਆ, ਮਿਹਨਤ ਕਰਨੀ ਪੈਣੀ ਆ।
ਲੜਾਕੂ ਵਾਂਗੂ ਹੁੰਦਾ।
ਓਏ ਬਾਬਿਓ ਬਨੇਰਾ ਆ ਪਹੁੰਚ ਗਈਆਂ ਵੀ ਕੰਧਾਂ, ਬੰਦੇ ਬੰਦੇ ਜਿੰਨੀਆਂ ਹੋ ਗਈਆਂ। ਬੰਦੇ ਸਾਡੇ ਛੋਟੇ ਹੀ ਆ ਇਹ ਉਦਾਂ ਹੈ। ਕਿੰਨੇ ਲੱਗ ਗਏ? ਚੌਦਾਂ ਵਾਰ, ਪੰਦਰਾਂ ਵਾਰ?
ਪੰਦਰਾਂ ਵਾਰ ਜੀ।
ਪੰਦਰਾਂ ਵਾਰ ਲੱਗ ਗਏ ਬਈ। ਠੀਕ ਆ, ਚੱਲੀ ਜਾਂਦਾ ਕੰਮ। ਤੇ ਹੁਣ ਆਹ ਵਾਲੀ ਬਣਾਉਂਗੇ ਪਿੱਛਿਓਂ ਹਨਾ, ਪਿਛਲੀ ਗੱਲ।
ਹਾਂਜੀ ਹਾਂਜੀ।
ਹੁਣ ਉਹ ਚੱਕਣਗੇ, ਮਤਲਬ ਅੱਜ ਪੰਦਰਾਂ ਪੰਦਰਾਂ ਵਾਰ ਲਾ ਜਾਣਗੇ ਸਾਰੇ ਪਾਸੇ, ਪੰਦਰਾਂ ਪੰਦਰਾਂ ਹਾਈਟ ਦੇ ਆ ਜਿੰਨੇ ਵੀ ਪੰਦਰਾਂ ਵਾਰ, ਮਤਲਬ ਪੰਜ ਪੰਜ ਫੁੱਟ।
ਹੋ ਜਾਣੀ ਆ। ਹਾਂਜੀ, ਕੱਲ ਚਾਰ ਫੁੱਟ ਰਹਿਣੀ, ਕੱਲ ਚੱਕ ਲੈਣੀ ਆ ਜੀ।
ਚਾਰ ਫੁੱਟ ਕੱਲ ਨੂੰ ਰਹਿ ਜਾਣੀ ਬਈ। ਹੈਂ, ਪੰਜ ਫੁੱਟ ਕਹਿੰਦੇ ਅੱਜ ਕਰ ਜਾਣੀ ਆ। ਤੇ ਆਪਣੇ ਖੁੱਡੇ ਲਗਭਗ ਲਾਗੇ ਹੋ ਗਏ ਹੁਣ। ਮਿਸਤਰੀ ਆ ਗਿਆ ਸਮਝ ਲਓ ਲਾਗੇ ਹੋ ਗਏ। ਜਿੰਨਾ ਚੱਕਰ ਮਿਸਤਰੀ ਨਹੀਂ ਆਉਂਦਾ ਉਹਨਾਂ ਚੱਕਰ ਨਹੀਂ ਲਾਗੇ ਹੋਏ ਸੀ। ਸਹੀ ਆ।
ਪੌੜੀ ਵੀ ਚੜਾਉਣੀ ਆ ਭਾਜੀ।
ਪੌੜੀ ਤੇਰੀ ਚੜਾਉਨੇ ਆ, ਕੋਈ ਗੱਲ ਨਹੀਂ।
ਪੌੜੀ ਆਪਾਂ ਇੱਥੋਂ ਚਾੜਨੀ ਆ ਜੀ।
ਪੌੜੀ ਤੁਸੀਂ ਇੱਥੇ ਚਾੜ ਦੋ ਨਾ, ਉਹ ਵਾਲੀ ਜਿਹੜੀ ਕਿਤੇ ਚਾੜਨੀ ਆ ਇੱਥੇ ਚਾੜ ਦੋ।
ਹਾਂਜੀ।
ਠੀਕ ਆ।
ਚਾੜ ਦਿਆਂਗੇ ਸਰ।
ਕੱਲ ਨੂੰ ਤੇਰੀ ਛੁੱਟੀ ਹੋਈ
ਹੂੰ
ਦੇਖ ਲਾ ਫੇ।
ਨਹੀਂ ਆਵਾਂਗੇ ਭਾਜੀ, ਛੁੱਟੀ ਨਹੀਂ ਕਰਦੇ ਆਪਾਂ।
ਨਹੀਂ ਤਾਂ ਲਾਂ ਤਾਂ ਦੇ ਲਾ ਕਮੈਂਟਾਂ 'ਚ ਕਿੰਨੀਆਂ ਪੈਣਾ, ਕਹਿਣਾ ਮੈਂ ਮਿਸਤਰੀ ਆਇਆ ਸੀ, ਮਿਸਤਰੀ ਭੱਜ ਗਿਆ।
ਨਹੀਂ ਪੈਣ ਦਿੰਦੇ, ਨਹੀਂ ਪੈਣ ਦੇ ਲਾਹਨਤ ਤਾਂ ਭਾਜੀ।
ਆਹ ਤੇ ਚਲੋ ਆਊਗਾ ਹੀ ਆਊਗਾ ਮੁੰਡਾ। ਇਹ ਕਹਿੰਦਾ ਭੱਜਦਾ ਵਿੱਚੋਂ, ਮੈਂ ਕਿਹਾ ਨਹੀਂ, ਦੋਨੋਂ ਜਾਣੇ ਲਾ ਕੇ ਕੰਮ ਨਿਬੇੜੋ ਮੇਰਾ। ਠੀਕ ਆ, ਪੰਜ ਕੁ ਦਿਨ ਜਿਹੜੇ ਕਰਨੇ ਆ ਵੀ ਖੁੱਡੇ ਨਿਬੜਦੇ ਹੋ ਜਾਣ ਆਪਣੇ, ਮੈਂ ਵਿਹਲਾ ਹੁੰਦਾ ਹੋ ਜਾਵਾਂ, ਕੰਮ ਕੁਮ ਖੁੱਡਿਆਂ ਵਾਲਾ ਖਤਮ ਹੋ ਜਾਵੇ। ਮੁੰਡਿਆਂ ਨੇ ਐ ਚੰਗੀ ਤਰ੍ਹਾਂ ਝਾੜੂ ਝੂੜੂ ਮਾਰ ਕੇ ਨਾਲੋਂ ਨਾਲ ਹੀ ਸਫਾਈ ਵੀ ਕਰੀ ਜਾਂਦੇ ਆ। ਠੀਕ ਆ, ਸਾਰਾ ਐ ਚਮਕਾ ਤਾ। ਆ ਭਲਾ ਹੋ ਜਾਵੇ ਆ, ਸਾਰਾ ਸਫਾਈ ਕਰਤੀ ਇਹਨਾਂ ਨੇ ਤੇ ਵਧੀਆ ਲੱਗਦਾ ਕੰਮ ਕਰਦੇ ਦਾ ਵੀ ਸਵਾਦ ਤਾਂ ਹੀ ਹੁੰਦਾ ਮਿਸਤਰੀ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਤੇ ਆਹ ਮਿਸਤਰੀ ਕਹਿੰਦਾ ਇੱਧਰ ਚੋਬਰ ਦੂਜੀ ਬੋਰੀ ਦਾ ਸੀਮਟ ਵੀ ਰਾਹ ਲਾਗੇ ਕਰਤਾ ਆ। ਹੁਣ ਸਾਨੂੰ ਫੇਰ ਵਕਤ ਪਾਊਗਾ, ਚਾੜੋ ਇੱਕ ਬੋਰਾ ਹੋਰ।
ਸਹੀ ਗੱਲ ਹੈ।
ਅਰਵਿੰਦਰ ਕਾਇਮ ਹੋ ਜਾ, ਸੀਮਟ ਦਾ ਬੋਰਾ ਚੜਨਾ ਉੱਤੇ, ਸੀਮਟ ਦਾ ਬੋਰਾ।
ਚਾਰ ਤੇ ਇੱਕ ਪੂਰਾ ਕੀ ਕਹਿੰਦਾ।
ਲੈ ਸੁਸਤੀ ਦਾ ਮਾਰਿਆ। ਲਓ ਵੀ ਮੁੰਡਿਆਂ ਨੇ ਐਨ ਚੰਗੀ ਤਰ੍ਹਾਂ ਕਹਿੰਦੇ ਸਫਾਈ ਸਫੂਈ ਕਰਕੇ ਹੁਣ ਇੱਧਰਲੀ ਕੰਧ ਲੱਗੇ ਸ਼ੁਰੂ ਕਰਨ ਆਹ ਵਾਲੀ।
ਹਾਂਜੀ ਭਾਜੀ, ਆਹ ਵਾਲੀ ਕਰਦੇ ਹਾਂ ਪਹਿਲਾਂ, ਇਹ ਰੱਖ ਜੂਗੇ ਨਾ ਇੱਥੇ ਆਪਾਂ ਪੰਜ ਫੁੱਟ ਤੱਕ ਚਣਾਈ ਹੋ ਜੂਗੀ।
ਹਾਂ, ਅੱਛਾ, ਫੇਰ ਬਾਅਦ ਚ ਉਧਰ ਹੋ ਜੂਗੀ ਹਨਾ।
ਹਾਂਜੀ, ਫਿਰ ਉਧਰ ਜੱਟ ਚਾਰ ਵਾਰ ਉਧਰ ਲਾ ਲਾਂਗੇ।
ਸਹੀ ਆ। ਲਓ ਵੀ ਬਾਬੇ, ਦੂਜੇ ਪਾਸੇ ਦੀ ਚਨਾਈ ਸ਼ੁਰੂ ਹੋ ਗਈ ਆ, ਠੀਕ ਆ। ਤੇ ਬਾਕੀ ਦੀ ਜਾਣਕਾਰੀ ਦਵਾਂਗੇ ਤੁਹਾਨੂੰ ਫੇਰ ਅਗਲੇ ਵਲੌਗ ਦੇ ਵਿੱਚ। ਤੇ ਜੇ ਵੀਡੀਓ ਬਾਈ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਬਾਈ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ।
ਨਹੀਂ ਕੀਤਾ।
ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ, ਤੇ ਰੱਬ ਰਾਖਾ ਤੇ ਪ੍ਰਮਾਤਮਾ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।